ਪਠਾਨਕੋੜ ਦੀ ਪੁਲਿਸ ਅਤੇ ਐਕਸਾਈਜ਼ ਵਿਭਾਗ ਨੂੰ ਉਸ ਸਮੇਂ ਇੱਕ ਵੱਡੀ ਸਫਲਤਾ ਹੱਥ ਲੱਗੀ ਜਦੋਂ ਪੋਆ ਦੇ ਪਿੰਡ ਗੋਵਿੰਦਸਰ ਵਿੱਚ ਕੀਤੀ ਰੇਡ ਦੌਰਾਨ 20 ਪੇਟੀਆਂ ਨਜਾਇਜ਼ ਸ਼ਰਾਬ ਬਰਾਮਦ ਹੋਈਆਂ ਦੱਸ ਦਈਏ ਕਿ ਐਕਸਾਈਜ਼ ਵਿਭਾਗ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਪਿੰਡ ਦੇ ਸਰਕਾਰੀ ਕਮਿਊਨਿਟੀ ਹਾਲ ਵਿੱਚ ਇੱਕ ਵੈਗਨਰ ਕਾਰ ਲੱਗੀ ਹੋਈ ਹੈ ਜਿਸ ਵਿੱਚ ਨਜਾਇਜ਼ ਸ਼ਰਾਬ ਪਈ ਹੋਈ ਹੈ ਜਿਸ ਤੋਂ ਬਾਅਦ ਜਦੋਂ ਐਕਸਾਈਜ਼ ਵਿਭਾਗ ਨੇ ਪੁਲਿਸ ਪਾਰਟੀ ਨੂੰ ਨਾਂ ਲੈ ਕੇ ਪਿੰਡ ਵਿੱਚ ਰੇਡ ਕੀਤੀ ਤਾਂ ਇਸ ਕਾਰ ਵਿੱਚੋਂ 20 ਪੇਟੀਆਂ ਨਜਾਇਜ਼ ਸ਼ਰਾਬ ਬਰਾਮਦ ਹੋਈਆਂ ਦੱਸ ਦਈਏ ਕਿ ਜਿਸ ਵਿਅਕਤੀ ਵੱਲੋਂ ਨਜਾਇਜ਼ ਸ਼ਰਾਬ ਦਾ ਤੰਦਾ ਕੀਤਾ ਜਾਂਦਾ ਸੀ ਉਹ ਪੁਲਿਸ ਪਾਰਟੀ ਨੂੰ ਦੇਖ ਕੇ ਮੌਕੇ ਤੇ ਫਰਾਰ ਹੋ ਗਿਆ ਉਦੋਂ ਜਦੋਂ ਇਸ ਸੰਬੰਧੀ ਈਟੀਓ ਨਰਿੰਦਰ ਵਾਲੀਆ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਹਨਾਂ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਗੋਵਿੰਦ ਸਰ ਦੇ ਸਰਕਾਰੀ ਕਮਿਊਨਿਟੀ ਹਾਲ ਵਿੱਚ ਇੱਕ ਕਾਰ ਖੜੀ ਹੈ ਜਿਸ ਵਿੱਚ ਨਜਾਇਜ਼ ਸ਼ਰਾਬ ਹੈ ਜਿਸ ਤੋਂ ਬਾਅਦ ਜਦੋਂ ਉਹਨਾਂ ਵੱਲੋਂ ਪੁਲਿਸ ਨੂੰ ਲੈ ਕੇ ਰੇਡ ਕੀਤੀ ਗਈ ਤਾਂ ਉਸ ਕਾਰ ਵਿੱਚੋਂ 20 ਪੇਟੀਆਂ ਨਜਾਇਜ਼ ਸ਼ਰਾਬ ਬਰਾਮਦ ਹੋਈਆਂ ਉਹਨਾਂ ਕਿਹਾ ਕਿ ਫਿਲਹਾਲ આરોપી ਫਰਾਰ ਹੈ ਅਤੇ ਉਹਨਾਂ ਵੱਲੋਂ ਮਾਮਲਾ ਦਰਜ ਕਰ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ ਇਹ ਸਰਕਾਰੀ ਬਿਲਡਿੰਗ ਹੈ ਜਿਹੜੀ ਹੈ ਉਹਦੇ ਵਿੱਚ ਇਹਨਾਂ ਨੇ ਸਮਾਨ ਰੱਖਿਆ ਹੋਇਆ ਸੀ ਇੱਕ ਗੱਡੀ ਖੜੀ ਸੀ ਕੋਈ ਵੈਗਨਾਰ ਤੇ ਉਹਦਾ ਡੀ.ਐਲ 3 ਜੈ 7298 ਨੰਬਰ ਹੈਗਾ ਉਹਦੇ ਵਿੱਚ ਬਲੈਕਵੌਨ ਲੱਗੀ ਸੀਗੀ ਉਹ 19 ਪੇਟੀਆਂ ਬਲੈਕ ਹੌਨ ਹੈ ਤੇ 12 ਪੇਟੀਆਂ 12 ਬੋਟਲਸ ਜਿਹੜੀਆਂ ਨੇ ਬਲੈਕ ਹੌਨ ਵਿਸਕੀ ਹੈ ਤੇ 10 ਬੋਟਲ ਹੈਗੀਆਂ ਨੇ ਆਰਸੀ ਪੂਰੀ ਕਵਰ ਕਰ ਲਈ ਹੈ ਜੀ ਸੀ ਨਾਲ ਸਾਡੇ ਸੀਏ ਸਟਾਫ ਦੇ ਮੈਂਬਰ ਹੈਗੇ ਨੇ ਨਾਲ ਇੰਸਪੈਕਟਰ ਸ਼ੌਕਲ ਨੂੰ ਸਾਥ ਹੈਗੇ ਸੀ ਮੈਂ ਕਵਰ ਕਰ ਲਈ ਹੈ ਜਿਹੜਾ ਗਿਆ ਬਲੈਕ ਹੀ ਫੜਿਆ ਗਿਆ ਨਾਲ ਉਹ ਉਹ ਨਹੀਂ ਭੱਜ ਗਿਆ ਅਸੀਂ ਜਦੋਂ ਪਹੁੰਚੇ ਜਿਵੇਂ ਗੱਡੀ ਦੇ ਕੋਲ ਸੀ ਅਸੀਂ ਆ ਕੇ ਉਹਨੂੰ ਪਤਾ ਲੱਗਿਆ ਟੀਮ ਅੰਦਰ ਆ ਗਈ ਤੇ ਦੌੜ ਗਿਆ ਮੈਂ ਕੋਈ ਇਨਫੋਰਮੇਸ਼ਨ ਨਹੀਂ ਸੀ ਤੁਹਾਨੂੰ हां इंफॉर्मेशन ਤਾਂ ਹੁੰਦੀ ਹੈ इंफॉर्मेशन ਕਿ ਆਏ ਮੁਖਰਦੀਨ ਮੁਖਰਦੀਨ ਇਨਫੋਰਮੇਸ਼ਨ ਸੀ ਕਿਥੇ ਵੈਨ ਜਾਇਜ ਕੰਮ ਹੁੰਦਾ ਜਦੋਂ ਅਸੀਂ ਐਂਟਰ ਕੀਤੇ ਸਾਨੂੰ ਇਹ ਸੀ ਕਿ ਸਰਕਾਰੀ ਬਿਲਡਿੰਗ ਹੈਗੀ ਇੱਥੇ ਕਿਉਂ ਹੋ ਸਕਦਾ ਪਰ ਜਦੋਂ ਦੇਖਿਆ ਉਹ ਭੱਜਿਆ ਤਾਂ ਆਬੀਸਲੀ ਅੰਦਰ ਆਇਆ ਤਾਂ ਪਤਾ ਲੱਗਿਆ ਕਿ ਸਾਨੂੰ ਉੱਥੇ ਬੜੀ ਖੜੀ ਹੈ ਗੱਡੀ ਖੋਲ ਕੇ ਦੇਖਿਆ ਗਿਆ ਤਾਂ ਉਸਮਾਨ ਤੇ ਮੈਂ ਕਿਹਾ ਪਹਿਲਾਂ ਵੀ ਕੋਈ ਕੰਮ ਕਰਦਾ ਸੀ ਹੈ ਹਾਂ ਇਹ ਤਾਂ ਪਹਿਲਾਂ ਹੀ ਪਰਚੇ ਹੋਏ ਫਿਰ ਤੇ ਕੀ ਕਰਵਾਈ ਕੀਤੀ ਜਾਏਗੀ ਤਾਂ ਆ ਵੀ ਤਾਂ ਪਰਚਾ ਅਸੀਂ ਇਹ ਸਟਾਫ ਆਫੀਸਰਜ਼ ਨਾਲ ਹੋ ਗਿਆ ਨੇ ਇਨਸਪੈਕਟਰ ਸਾਹਿਬ ਨਾਲ ਹੋ ਗਿਆ ਨੇ ਮੇਰੇ ਇਹ थाना सदर ਵਿੱਚ ਸੀ ਪਰਚਾ ਕਰਵਾ ਦੇਣਾ ਸੀ